ਮੇਰਾ ਨਾਮ}{|\text{ਸ਼ਪਾਲ ਸਿੰਘ}|} ਮੋਲੇ ਵਾਲੇ ਮੈਂ ਸਮਝ ਲਿਆ ਤਾਂ ਆਪਣੀ ਬਾਅਦ ਮੈਂ ਬਾਹਰ ਚ ਲੱਗਿਆ ਹੀਗਾ ਤੇ ਬਾਹਰੋਂ ਆਇਆ ਜਾਣ ਕੇ ਪਾ ਲਗਾ ਵੀ ਆਏ ਆ ਤੇ ਦੋ ਜਣ ਗੇਡ ਖਲਾਇਆ ਗੇਡ ਖਲਾਉਂਦਾ ਸਾਰੇ ਗੋਲੀਆਂ ਮਾਰਤ ਨੇ ਮੇਰਾ ਭਰਾ ਛੋਟਾ ਮੇਰੇ ਭਰਾ ਨੂੰ ਪਤਾ ਨਹੀਂ ਪੰਜ ਗੋਲੀਆਂ ਦਾਸਦੇ ਪੀ ਵੱਜੀ ਆ ਸੀ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਇਹਦੇ ਬਨੋਰ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ ਨਣਾ ਨੰਬਰ ਸਰ ਖੜਿਆ ਪਹਿਲਾਂ ਇੱਥੇ ਕਰਿਆਗਾ ਸਿਵਲ ਹਸਪੀਟਲ ਤੇ ਹੁਣ ਅਬਰ ਸਰ ਖੜਿਆ ਆਮ ਦੀ ਉਥੇ ਹੁਣ ਡੱਥ ਹੋ ਚੁੱਕੀ ਇਹਦੇ ਕੋਲ ਆਇਆ ਉਥੋਂ ਚਲੀ ਡੱਥ ਹੋ ਚੁੱਕੀ ਹੈ ਤੇ ਕਿਪੋ ਆਜ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਬੇਟੇ ਦੋ ਹੀ ਉਹ ਇੱਕ ਬਾਰਤਕ ਜੀਲ ਚ ਲੱਗੇ ਪਰ ਉਹਨੂੰ ਆਇਆ ਹੀ ਨਹੀਂ ਮਿੱਥੇ ਪੂਰਾ ਕੀ ਬਰ ਤਬਲੋ ਕੋਸ ਆਈ ਹਾਂਜੀ ਇੱਕ ਪਲਵੰਤ ਸਿੰਘ son of ਲਾਲ ਸਿੰਘ ਕੰਡ ਮੋਲੇ ਵਾਲਾ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਸਾਨੂੰ ਦੇ ਨੇੜੇ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ ਜਸਟ ਅਸੀਂ ਪਹੁੰਚੇ ਹਾਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੇ ਦੇਖੋ ਅਸੀਂ ਅਜੇ ਪਹੁੰਚੇ ਹੀ ਹਾਂ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਤੁਹਾਨੂੰ ਦੱਸ ਦਾਂਗੇ ਰਨਾ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਹੈ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਦਗਾ ਚਲੇ ਗਏ ਨੇ ਕਿਹਨੂੰ ਮਾਰਿਆ ਪਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਕਿਹਨੂੰ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਆਹ ਤਾਂ ਕਾਨੂੰਨ ਕਰਦਾ ਉਹ ਤਾਂ ਹੀਟਸਾ ਚਲਾਉਂਦਾ ਜੀ ਕੀ ਲੱਗਦਾ ਕਰਨ ਜੀ ਔਰੰਜਸ ਦੇ ਕਰਕੇ ਹੀ ਹੋਇਆ ਹੋਗਾ ਜੀ ਕਿੱਦਾਂ ਦੇ ਜਿਹੜੇ ਐਨੋ ਮਾਰਨ ਦੇ ਅਸੀਂ ਖੁਰਤ ਨਹੀਂ ਦੇਖਿਆ ਗੇ ਵੀ ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਹਾਲਤ ਹਾਲਤ ਮੱਝ ਕੀ ਹੈ ਜੀ ਅੰਮ੍ਰਿਤਸਰ ਰੈਫਲ ਕਰਤਾ ਹੈ ਅਮਨਦੀਪ ਹਸਪਤਲ ਹੁਣ ਸਾਗੀ ਪੁਲਿਸ ਪ੍ਰਸ਼ਾਸਨ ਪਿੰਡ ਚਲਾ ਗਿਆ ਇੱਥੇ ਨਹੀਂ ਅਜੇ ਤੱਕ ਆਇਆ